ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਫਾਰਮ ਟਰੈਕ ਸੱਠ ਜਸਵੰਤ ਮਸ਼ੀਨ ਤੇ ਚੱਲੀ ਜਾਂਦਾ, ਪੰਦਰਾਂ ਨੌ ਦੀ ਪੁਲੀ ਤੇ ਚੱਲਦਾ। ਹੁਣ ਲਾਂਗਾ ਸੁੱਕ ਗਿਆ, ਰੇਜ ਘਟ ਗਈ ਤੇ ਇਹਨਾਂ ਨੇ ਸੋਲਾਂ ਨੌ ਦੀ ਪੁਲੀ ਪਾਤੀ ਵੀ ਚੱਲ ਹੁਣ ਲਾਂਗਾ ਸੁੱਕ ਹੀ ਆ। ਨਹੀਂ ਬਾਈ, ਸੋਲਾਂ ਨੌ ਦੀ ਪੁਲੀ ਨੁਕਸਾਨ ਕਰਦੇ ਆ, ਕਈ ਵਾਰੀ ਗੇਅਰ ਗੂਰ ਭੰਨ ਦਿੰਦੀ ਆ। ਇਹਨੇ ਭੰਨਤਾ ਸੀਗਾ ਗਿੱਲੇ ਲਾਂਗੇ 'ਚ, ਫਿਰ ਇਹਨੇ ਪੰਦਰਾਂ ਨੌ ਦੀ ਦੁਬਾਰੇ ਚਲਾ ਲਈ ਸੀ। ਹੁਣ ਲਾਂਗਾ ਸੁੱਕ ਗਿਆ, ਹੁਣ ਸੋਲਾਂ ਦਸ ਤੇ ਚੱਲਦਾ। ਫਾਰਮ ਟਰੈਕ ਸੱਠ ਲਾਈਨ ਤੇ ਤੁਰਿਆ ਜਾਂਦਾ, ਕੋਈ ਕਲੱਚ ਨਹੀਂ ਲੈਂਦਾ। ਆਹ ਦੇਖੋ, ਲਿੱਦ ਤੇ ਤੁਰਿਆ ਜਾਂਦਾ ਜਮਾ, ਤੇ ਮਸ਼ੀਨ ਵੀ ਥੁੰਨੀ ਜਾਂਦਾ। ਨਿਊ ਜਸਵੰਤ ਤੇ ਚੱਲੀ ਜਾਂਦਾ ਫਾਰਮ ਟਰੈਕ ਸੱਠ। ਕਲੱਚ ਕਲੁੱਚ ਵਾਲਾ ਕੋਈ ਸਿਸਟਮ ਹੀ ਨਹੀਂ, ਜਿੰਨਾ ਲਾਂਗਾ ਆਈ ਜਾਂਦਾ ਉਨੀ ਟਪਾਈ ਜਾਂਦੀ ਹੈ ਵੀ। ਦਬਣ ਦਬਾਉਣ ਦਾ ਕੰਮ ਹੀ ਨਹੀਂ ਕੋਈ, ਨਾ ਮਸ਼ੀਨ ਦਾ ਨਾ ਟਰੈਕਟਰ ਦਾ। ਸਾਰਾ ਟਰੈਕਟਰ ਜੈਨੂਅਨ ਆ, ਸੀਲਡ ਟਰੈਕਟਰ ਆ, ਕੋਈ ਮੋਡੀਫਿਕੇਸ਼ਨ ਨਹੀਂ ਹੈਗੀ ਤੇ ਫਾਰਮ ਫਾਰਮ ਹੀ ਹੈ ਬਾਈ ਯਾਰ। ਮਸ਼ੀਨ ਵੀ ਪੂਰੀ ਜੈਨੂਅਨ ਆ। ਇਹਦੇ ਗੈਪ ਡਰਮ ਵੱਡੇ ਵੱਡੇ ਗੈਪ ਡਰਮ ਵਾਲੀ ਆ ਇਹ। ਇਹਦਾ ਦੂਜੇ ਦੇ ਤਿੰਨ ਵਾਲਾ, ਚਾਰ ਵਾਲਾ, ਤਿੰਨ ਵਾਲਾ, ਚਾਰ ਵਾਲਾ ਹੁੰਦਾ ਮੇਰਾ ਖਿਆਲ, ਇਹਦਾ ਪੰਜ ਵਾਲਾ ਗੈਪ ਡਰਮ, ਪੰਜ ਪੱਤੀਆਂ ਵਾਲਾ। ਤੇ ਤੋਰਾ ਚੈੱਕ ਕਰ ਲਓ ਤੁਸੀਂ। ਨਿਊ ਜਸਵੰਤ ਸੋਲਾਂ ਨੌ ਦੀ ਪੁਲੀ ਤੇ ਚੱਲਦਾ। ਉਹ ਇਹ ਗਿੱਲੇ 'ਚ ਚਲਾਉਂਦੇ ਆ ਪੰਦਰਾਂ ਨੌ, ਜੋ ਲਾਂਗਾ ਸੁੱਕ ਜਾਂਦਾ ਉਦੋਂ ਸੋਲਾਂ ਨੌ ਪਾ ਦਿੰਦੇ ਆ, ਇੱਕ ਪੁਲੀ ਵੱਡੀ ਕਰ ਦਿੰਦੇ ਆ ਬਸ। ਦਬਣ ਦਬਾਉਣ ਵਾਲਾ ਟਰੈਕਟਰ ਦਾ ਕੋਈ ਸਿਸਟਮ ਹੀ ਨਹੀਂ ਹੈਗਾ। ਇੱਕ ਫਾਰਮ ਟਰੈਕ ਦੀ ਆ ਉਹ ਦਿੱਕਤ ਆ ਵੀ ਇਹਨੂੰ ਹਰੇਕ ਬੰਦਾ ਨਹੀਂ ਚਲਾ ਸਕਦਾ। ਪੀਟੀ ਵਾਲਾ ਜਿਹੜਾ ਉਹ ਆ ਨਾ ਕਿ ਗੁੱਲਾ, ਉਹ ਬੜਾ ਨੀਵਾਂ ਹੁੰਦਾ ਤੇ ਵੱਟ ਵੁੱਟ ਪਾਉਣ ਵੇਲੇ ਹਰੇਕ ਬੰਦਾ ਇਹਨੂੰ ਚਲਾ ਨਹੀਂ ਸਕਦਾ, ਉਹ ਨਾਲ ਆ ਹੁੰਦਾ। ਸੋਲਾਂ ਦੇ ਟਾਇਰਾਂ ਵਾਲਾ ਫਾਰਮ ਟਰੈਕ ਆ। ਇਹ ਮਸ਼ੀਨ ਬਈ ਜਿੰਨਾ ਲਾਂਗਾ ਜਾਂਦਾ ਸਾਰਾ ਟਪਾਈ ਜਾਂਦੀ ਆ, ਗੋਲੀ ਗਾਲੀ ਮਾਰਨ ਵਾਲਾ ਕੋਈ ਕੰਮ ਨਹੀਂ ਇਹਦਾ। ਚੈੱਕ ਕਰੋ, ਇਹਦੇ ਉਹ ਗਿੱਲੇ 'ਚ ਪਾਈ ਸੀਗੀ ਸੋਲਾਂ ਨੌ ਦੀ ਪੁਲੀ, ਇਹਨੇ ਗੇਅਰ ਭੰਨਤਾ ਸੀ, ਕੋਈ ਦਿੱਕਤ ਆ ਗਈ ਸੀ ਗੇਅਰ 'ਚ। ਫਿਰ ਉਹ ਤੋਂ ਬਾਅਦ ਪੰਦਰਾਂ ਨੌ ਦੀ ਪਾਤੀ ਗਿੱਲੇ 'ਚ ਦੁਬਾਰੇ, ਹੁਣ ਕੋਈ ਦਿੱਕਤ ਨਹੀਂ ਹੈਗੀ। ਹੁਣ ਸੁੱਕੇ ਤੋਂ ਫੇਰ ਸੋਲਾਂ ਨੌ ਦੀ ਪਾਤੀ, ਗਿੱਲੇ 'ਚ ਪੰਦਰਾਂ ਨੌ ਦੇ ਚੱਲੀ ਗਿਆ। ਜੈਨੂਅਨ ਟਰੈਕਟਰ ਤੇ ਮਸ਼ੀਨ, ਕੋਈ ਮਸ਼ੀਨ ਦੀ ਆਵਾਜ਼ ਨਹੀਂ, ਕੋਈ ਖਾਜ ਨਹੀਂ, ਜਮਾ ਓਕੇ ਚੱਲੀ ਜਾਂਦੀ ਆ। ਸੱਠ ਪੀ ਆਈ।